ਦੇਖੋ, ਅੱਜ ਅਸੀਂ ਸਾਰੇ ਜਾਣੇ ਇੱਥੇ ਇਕੱਠੇ ਇਸੇ ਕਰਕੇ ਹੋਏ ਹੈ ਕਿ ਸਾਡੇ ਜੋ ਮਹਿਲਾਵਾਂ ਨੇ, ਜਿਨ੍ਹਾਂ ਨੂੰ ਪਾਰਟੀ ਦੇ ਵਿੱਚ ਹੋਰ ਵੱਡੀ ਜ਼ਿੰਮੇਵਾਰੀ ਮਿਲੀ ਹੈ, ਉਸ ਚੀਜ਼ ਨੂੰ ਅੱਜ ਸੈਲੀਬ੍ਰੇਟ ਕੀਤਾ ਜਾਵੇ, ਜਿਸ ਦੇ ਵਿੱਚ ਸਾਡੇ ਨਾਲ ਰੇਖਾ ਮਨੀ ਸ਼ਰਮਾ ਜੀ, ਜਿਨ੍ਹਾਂ ਨੂੰ ਮਾਝੇ ਜ਼ੋਨ ਦਾ ਜਿਹੜਾ ਇੰਚਾਰਜ ਲਗਾਇਆ ਗਿਆ ਹੈ ਵੂਮਨ ਵਿੰਗ ਦਾ, ਉਸ ਦੇ ਨਾਲ ਨਾਲ ਨਰੇਸ਼ ਕੁਮਾਰੀ ਜੀ, ਜਿਨ੍ਹਾਂ ਨੂੰ ਡਿਸਟ੍ਰਿਕਟ ਪਠਾਨਕੋਟ ਦੀ ਹੁਣ ਮਹਿਲਾ ਵਿੰਗ ਦੀ ਜ਼ਿੰਮੇਵਾਰੀ ਐਜ਼ ਪ੍ਰਧਾਨ ਦੇ ਤੌਰ ਤੇ ਮਿਲੀ ਹੈ। ਤੇ ਮੈਨੂੰ ਪੂਰਾ ਯਕੀਨ ਹੈ ਕਿ ਇਹ ਸਾਰੀ ਤੇ ਬਾਕੀ ਇਹਨਾਂ ਦੀ ਜਿੰਨੀ ਵੀ ਟੀਮ ਹੈ ਵੱਖਰੇ ਵੱਖਰੇ ਹਲਕਿਆਂ ਦੇ ਵਿੱਚ, ਉਹ ਸਾਰੇ ਇਕੱਠੇ ਰਲ ਮਿਲ ਕੇ ਮਹਿਲਾ ਵਿੰਗ ਨੂੰ ਹੋਰ ਸਟਰੋਂਗ ਕਰਨਗੇ, ਹੋਰ ਮਜ਼ਬੂਤ ਕਰਨਗੇ, because ਇੱਕ ਬਹੁਤ ਅਹਿਮ ਅੰਗ ਹੈ ਸਾਡਾ, ਮਹਿਲਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਮੈਨੂੰ ਪੂਰੀ ਆਸ ਹੈ, ਪੂਰੀ ਉਮੀਦ ਹੈ ਕਿ ਅਸੀਂ ਸਾਰੇ ਇਕੱਠੇ ਰਲ ਮਿਲ ਕੇ ਇਸ ਵਿੰਗ ਨੂੰ ਹੋਰ ਸਟਰੋਂਗ ਕਰਾਂਗੇ, ਨਾਲ ਆਪਣੇ ਹੋਰ ਲੋਕਾਂ ਨੂੰ ਵੀ ਜੋੜਾਂਗੇ ਤੇ ਭਗਵੰਤ ਮਾਨ ਜੀ ਦੇ ਚਰਚੇ, ਜੋ ਕਿ ਸਲਾਰੀਆ ਸਾਹਿਬ ਵੀ ਹੁਣ ਦੱਸ ਰਹੇ ਸੀਗੇ, ਇਹਨਾਂ ਦੇ ਉਪਰਾਲੇ ਸਾਡੇ ਮਾਨ ਸਰਕਾਰ ਦੇ, ਉਹ ਘਰ ਘਰ ਪਹੁੰਚਾਉਣ ਦੇ ਵਿੱਚ ਸਾਰੀ ਮਹਿਲਾਵਾਂ ਦਾ ਬਹੁਤ ਵੱਡਾ ਯੋਗਦਾਨ ਵੀ ਰਹੂਗਾ ਜੀ।
ਤੋਂ ਪਹਿਲੇ ਆਪਣੇ ਪਾਰਟੀ ਹਾਈ ਕਮਾਨ ਦਾ, ਮਨੀਸ਼ ਸਿਸੋਦੀਆ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਤੇ ਸ੍ਰੀ ਸਰਦਾਰ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨੀ ਵੱਡੀ, ਸਾਡੀ ਜਿਹੜੀ ਮਿਹਨਤ ਆ ਉਹਨੂੰ ਦੇਖਦੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਮੈਨੂੰ ਮਾਝੇ ਦੀ। ਤੇ ਮੈਂ ਪਾਰਟੀ ਹਾਈ ਕਮਾਨ ਨੂੰ ਇੱਕ ਵਿਸ਼ਵਾਸ ਦਿਲਾਨੀ ਕਿ ਜਿੱਦਾਂ ਮੈਂ ਪਹਿਲੇ ਪਾਰਟੀ ਵਾਸਤੇ ਪੂਰੀ ਇਮਾਨਦਾਰੀ ਨਾਲ ਕੰਮ ਕਰਦੀ ਆਈ ਹਾਂ, ਮੈਂ ਹੁਣ ਵੀ ਆਪਣੀ ਪੂਰੀ ਇਮਾਨਦਾਰੀ ਨਾਲ ਪਾਰਟੀ ਵਾਸਤੇ ਕੰਮ ਕਰਾਂਗੀ ਤੇ ਮੈਂ ਪੂਰੀ ਹਾਈ ਕਮਾਨ ਦਾ ਧੰਨਵਾਦ ਕਰਦੀ ਹਾਂ।
ਮੇਰਾ ਨਾਮ ਨਰੇਸ਼ ਹੈ ਤੇ ਮੈਂ ਸਾਰੇ ਆਪਣੇ ਹਾਈ ਕਮਾਂਡ ਦਾ ਧੰਨਵਾਦ ਕਰਦੀ ਹਾਂ ਆਪਣੇ ਸਭ ਤੋਂ ਪਹਿਲਾਂ ਸਾਡੀ ਨਾਰੀ ਸ਼ਕਤੀ ਮੈਡਮ ਰੇਖਾ ਮਨੀ ਸ਼ਰਮਾ ਜੀ, ਜਿਨ੍ਹਾਂ ਨੇ ਸਾਨੂੰ ਇਸ ਦੀ ਗਾਈਡਲਾਈਨ ਦਿੱਤੀ ਹੈ, ਔਰ ਸਾਡੇ ਆਪਣੇ ਵਿਭੂਤੀ ਸ਼ਰਮਾ ਜੀ ਔਰ ਸਾਡੇ ਸਾਰੇ ਸੀਨੀਅਰ ਲੀਡਰ ਜਿੰਨੇ ਵੀ ਹੈ, ਤੇ ਇਹਨਾਂ ਨੇ ਇੱਕ ਸਾਡੇ ਤੇ ਵਿਸ਼ਵਾਸ ਮੇਰੇ ਤੇ ਕੀਤਾ ਹੈ, ਤੇ ਮੈਂ ਯਕੀਨ ਦਿਲਾਉਂਦੀ ਹਾਂ ਕਿ ਨਾਰੀ ਸ਼ਕਤੀ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ ਔਰ ਵੱਧ ਤੋਂ ਵੱਧ ਆਪਾਂ ਲੇਡੀਜ਼ ਨੂੰ ਆਪਣੇ ਨਾਲ ਜੋੜਾਂਗੇ ਔਰ ਆਪਣੀ ਪਾਰਟੀ, ਆਪਣੀ ਸਰਕਾਰ ਇਹਨੂੰ ਮਜ਼ਬੂਤ ਬਣਾਵਾਂਗੇ। ਔਰ ਆਉਣ ਵਾਲੇ ਸਮੇਂ 'ਚ ਜਿਹੜੀਆਂ ਗਲਤੀਆਂ ਪਹਿਲਾਂ ਹੋਈਆਂ, ਅਸੀਂ ਹੁਣ ਨਹੀਂ ਕਰਾਂਗੇ। ਘਰ ਘਰ ਜਾ ਕੇ ਸਰਕਾਰ ਦੀਆਂ ਇੱਕ ਇੱਕ ਉਪਲਬਧੀ ਜਿਹੜੀ ਹੈ ਉਹ ਪਹੁੰਚਾਵਾਂਗੇ ਔਰ ਜੋ ਸਾਡੀ ਡਿਊਟੀ ਲਾਈ ਹੈ ਸਰਕਾਰ ਨੇ, ਪਾਰਟੀ ਨੇ, ਸਾਡੇ ਸੀਨੀਅਰ ਮੈਡਮ ਰੇਖਾ ਮਨੀ ਸ਼ਰਮਾ ਜੀ ਔਰ ਇਹਨਾਂ ਦੇ ਸੀਨੀਅਰ ਜਿਹੜੇ ਡਾਕਟਰ ਅਮਨਦੀਪ ਕੌਰ ਜੀ ਔਰ ਉਹਨਾਂ ਦੇ ਸੀਨੀਅਰ ਜਿਹੜੇ ਸੈਂਟਰ ਵਿੱਚ ਆਪਣੇ ਗਾਇਤਰੀ ਮੈਡਮ ਜੀ, ਤੇ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਉਹ ਵਿਸ਼ਵਾਸ ਮੈਂ ਉਹਨਾਂ ਨੂੰ ਦਿਲਾਨੀ ਆ ਕਿ ਤੁਸੀਂ ਜਿੰਨਾ ਕੰਮ ਕਹੋਗੇ, ਉਸ ਤੋਂ ਆਪਾਂ ਦੁੱਗਣਾ ਕਰਕੇ ਦਿਆਂਗੇ। Thank you, thank you.